ਰਜਿਸਟਰੀ ਤੇ ਕੋਈ ਨਹੀਂ ਲੈ ਕੇ ਆਇਆ ਅੱਜ।
ਠੀਕ ਹੈ, ਹਾਲੇ ਤੱਕ ਕੋਈ ਆਇਆ ਨਹੀਂ ਕਰ ਸੀਐਮ ਪੰਜਾਬ ਦੇ ਤੁਸੀਂ ਫਿਰ ਦਿਸ਼ਾ ਨਿਰਦੇਸ਼ਾਂ ਦੀ ਜਿਹੜੀ ਪੂਰੀ ਪਾਲਣਾ?
ਤਾਂ ਕੋਈ। ਹਾਂਜੀ ਹਾਂ, ਸਰਕਾਰ ਦੇ ਹੁਕਮਾਂ ਅਨੁਸਾਰ ਜਿਵੇਂ ਅਸੀਂ ਰੋਜ਼ ਵਾਂਗੂ ਕੰਮ ਕਰਦੇ ਹਾਂ, ਉਵੇਂ ਕਰ ਰਹੇ। ਸਵੇਰੇ ਅਸੀਂ ਸਾਰੇ ਨੌਂ ਵਜੇ ਹਾਜ਼ਰ ਸੀ।
ਠੀਕ ਹੈ। ਪਿਛਲੇ ਦਿਨੀ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਇਸ ਤਹਿਸੀਲ ਦਾ ਉਦਘਾਟਨ ਕੀਤਾ ਗਿਆ ਸੀ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਕਈ ਕਰੋੜਾਂ ਦੀ ਲਾਗਤ ਦੇ ਨਾਲ ਜਿਹੜੀ ਇਹ ਤਹਿਸੀਲ ਤਿਆਰ ਕੀਤੀ ਗਈ ਸੀ। ਤਾਂ ਅੱਜ ਦੇ ਦਿਨ ਦੀ ਗੱਲਬਾਤ ਕੀਤੀ ਜਾਵੇ ਤਾਂ ਤਹਿਸੀਲਦਾਰਾਂ ਦੀ ਜਿਹੜੀ ਹੜਤਾਲ ਚੱਲ ਰਹੀ ਸੀ, ਜਿਸ ਤੋਂ ਬਾਅਦ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਖ-ਵੱਖ ਤਹਿਸੀਲਾਂ ਦੇ ਵਿੱਚ ਜਾ ਕੇ ਰੇਡ ਕੀਤੀ ਗਈ ਤੇ ਤਹਿਸੀਲਦਾਰਾਂ ਨੂੰ ਜਿਹੜੀ ਚੇਤਾਵਨੀ ਵੀ ਦਿੱਤੀ ਗਈ ਕਿ ਜੇਕਰ ਤੁਸੀਂ ਤਹਿਸੀਲਾਂ ਦੇ ਵਿੱਚ ਨਹੀਂ ਆਉਣਾ ਤਾਂ ਤੁਸੀਂ ਛੁੱਟੀ ਮਨਾ ਸਕਦੇ ਹੋ, ਤਾਂ ਸਾਡੇ ਲਵੇ ਹੋਰ ਬਹੁਤ ਅਜਿਹੇ ਕਾਮੇ ਨੇ ਜੋ ਮਿਹਨਤ ਕਰਨ ਵਾਲੇ ਨੇ, ਤਾਂ ਉਹਨਾਂ ਨੂੰ ਨੌਕਰੀ ਦੇ ਸਕਦਾ। ਤਾਂ ਤਹਿਸੀਲ ਦੇ ਵਿੱਚ ਪਹੁੰਚਿਆ ਕਿ ਕੰਮ ਹੋ ਰਹੇ ਨੇ ਤਹਿਸੀਲ 'ਚ ਜਾਂ ਫਿਰ ਨਹੀਂ। ਤਾਂ ਤਸਵੀਰਾਂ ਦੇਖ ਸਕਦੇ ਹੋ ਜਿਹੜੀਆਂ ਤਹਿਸੀਲ ਦੀਆਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਤਾਂ ਦੇਖ ਸਕਦੇ ਹੋ ਜਿਹੜੇ ਮੁਲਾਜ਼ਮ ਨੇ ਤਾਂ ਉਹ ਤਾਂ ਆਪਣੇ ਕੰਮ ਕਰਨ ਦੇ ਲਈ ਤਹਿਸੀਲ ਦੇ ਵਿੱਚ ਪਹੁੰਚੇ ਹੋਏ ਨੇ, ਤਾਂ ਜਿਹੜੇ ਲੋਕ ਨੇ ਫਰਦਾਂ ਨੂੰ ਲੈ ਕੇ, ਰਜਿਸਟਰੀਆਂ ਨੂੰ ਲੈ ਕੇ ਤਹਿਸੀਲ ਦੇ ਵਿੱਚ ਆ ਰਹੇ ਨੇ, ਕੰਮ ਕਰਵਾ ਰਹੇ ਨੇ। ਦੂਜੇ ਪਾਸੇ ਗੱਲਬਾਤ ਕੀਤੀ ਜਾਵੇ ਤਹਿਸੀਲਦਾਰਾਂ ਦੀ ਤਾਂ ਇੱਕ ਪਾਸੇ ਛੁੱਟੀ ਵੀ ਅ, ਲਈ ਗਈ ਹੈ। ਤਾਂ ਬਹੁਤ ਜਗ੍ਹਾ ਤੇ ਜਿਹੜਾ ਅਸੀਂ ਕਹਿ ਸਕਦੇ ਹਾਂ ਸੀਐਮ ਪੰਜਾਬ ਦੇ ਵੱਲੋਂ ਅ, ਸ- ਜਿਹੜੇ ਕਹਿ ਸਕਦੇ ਹਾਂ ਅਸੀਂ ਸੀਨੀਅਰ ਅਫਸਰਾਂ ਨੂੰ, ਜਿਹੜਾ ਪੀਸੀਐਸ ਅਫਸਰਾਂ ਨੂੰ ਜਿਹੜੀ ਕਮਾਂਡ ਤੱਕ ਦਿੱਤੀ ਗਈ ਹੈ ਕਿ ਜੇਕਰ ਤਹਿਸੀਲਦਾਰ ਨਹੀਂ ਦਫ਼ਤਰਾਂ ਦੇ ਵਿੱਚ ਬਹਿੰਦੇ ਤਾਂ ਤੁਸੀਂ ਕਮਾਂਡ ਸਾਂਭ ਸਕਦੇ ਹੋ। ਤਾਂ ਜਿਹੜੀ ਪਾਵਰ ਹੈ ਤਾਂ ਉਹਨਾਂ ਨੂੰ ਦਿੱਤੀ ਗਈ ਹੈ। ਤਾਂ ਤਹਿਸੀਲ ਭਵਾਨੀਗੜ੍ਹ ਦੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਤਹਿਸੀਲ ਦੇ ਵਿੱਚ ਕੰਮ ਹੋ ਰਿਹਾ ਜਾਂ ਫਿਰ ਨਹੀਂ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਤਹਿਸੀਲ ਭਵਾਨੀਗੜ੍ਹ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਾਂ ਜਿਹੜੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਤਾਂ ਜਿਹੜਾ ਤਹਿਸੀਲ ਦੇ ਵਿੱਚ ਕੰਮ ਹੋ ਰਿਹਾ ਜਾਂ ਫਿਰ ਨਹੀਂ, ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਨਾਇਬ ਤਹਿਸੀਲਦਾਰ ਦਾ ਜਿਹੜਾ ਕਮਰਾ ਦਾ ਦੇਖ ਸਕਦਾ ਕਿ ਤਹਿਸੀਲਦਾਰ ਸਾਹਿਬ ਪਹੁੰਚੇ ਨੇ ਜਾਂ ਫਿਰ ਨਹੀਂ। ਤਾਂ ਜਿਹੜਾ ਕੰਮ ਵੀ ਕੀਤਾ ਜਾ ਰਿਹਾ, ਤਾਂ ਮੌਜੂਦ ਨੇ ਨਾਇਬ ਤਹਿਸੀਲਦਾਰ ਸਾਹਿਬ। ਸਰ, ਹੜਤਾਲ ਵੀ ਚੱਲ ਰਹੀ ਸੀ, ਤਾਂ ਤੁਸੀਂ ਦਫ਼ਤਰ ਆਏ ਹੋਏ ਹੋ, ਕੰਮ ਚੱਲ ਰਿਹਾ ਉੱਥੇ?
ਹਾਂਜੀ ਹਾਂ, ਸਾਰੇ ਲੋਕਾਂ ਦਾ ਕੰਮ ਕਰ ਰਹੇ ਨੇ ਜਿਹੜੇ ਜਿਹੜੇ ਆ ਰਹੇ ਨੇ।
ਠੀਕ ਹੈ, ਤਾਂ ਰਜਿਸਟਰੀ ਵਗੈਰਾ ਵੀ ਜਿਹੜੀ ਕੀਤੀ ਜਾ ਰਹੀ?
ਰਜਿਸਟਰੀ ਤੇ ਕੋਈ ਨਹੀਂ ਲੈ ਕੇ ਆਇਆ ਅੱਜ।
ਠੀਕ ਹੈ, ਹਾਲੇ ਤੱਕ ਕੋਈ ਆਇਆ ਨਹੀਂ ਕਰ ਠੀਕ ਹੈ।
ਤਾਂ ਕੋਈ ਨਹੀਂ ਆਇਆ।
ਸੀਐਮ ਪੰਜਾਬ ਦੇ ਤੁਸੀਂ ਫਿਰ ਦਿਸ਼ਾ ਨਿਰਦੇਸ਼ਾਂ ਦੀ ਜਿਹੜੀ ਪੂਰੀ ਪਾਲਣਾ?
ਹਾਂਜੀ ਹਾਂ, ਸਰਕਾਰ ਦੇ ਹੁਕਮਾਂ ਅਨੁਸਾਰ ਜਿਵੇਂ ਅਸੀਂ ਰੋਜ਼ ਵਾਂਗੂ ਕੰਮ ਕਰਦੇ ਹਾਂ, ਉਵੇਂ ਕਰ ਰਹੇ ਹਾਂ।
ਤਾਂ ਸਵੇਰੇ ਜਿਹੜਾ ਕਿੰਨੇ ਵਜੇ ਜਿਹੜਾ ਦਫ਼ਤਰ ਖੁੱਲ ਗਿਆ ਸੀ ਸਰ?
ਸਵੇਰੇ ਅਸੀਂ ਸਾਰੇ ਨੌਂ ਵਜੇ ਹਾਜ਼ਰ ਸੀ।
ਠੀਕ ਹੈ, ਤਾਂ ਜਿਹੜੇ ਲੋਕ ਵੀ ਆ ਰਹੇ ਨੇ ਹੁਣ ਤਹਿਸੀਲ ਦੇ ਵਿੱਚ ਕੰਮ ਕਰਨ?
ਹਾਂ, ਲੋਕ ਆ ਕੇ ਜਾ ਰਹੇ ਨੇ ਕੰਮ ਕਰਵਾ ਕੇ।
ਤਾਂ ਅਸੀਂ ਬਹੁਤ ਜਗ੍ਹਾ ਦੇ ਵਿੱਚ ਦੇਖਿਆ ਕਿ ਤਹਿਸੀਲਦਾਰ ਛੁੱਟੀ ਤੇ ਨੇ ਤੇ ਬਹੁਤ ਅ, ਉੱਚ ਅਧਿਕਾਰੀਆਂ ਨੂੰ, ਪੀਸੀਐਸ ਅਧਿਕਾਰੀਆਂ ਨੂੰ ਜਿਹੜੀ ਕਮਾਂਡ ਦਿੱਤੀ, ਤਾਂ ਇੱਥੇ ਭਵਾਨੀਗੜ੍ਹ ਦੇ ਵਿੱਚ ਅਜਿਹਾ ਹੈ?
ਇੱਥੇ ਮੈਂ ਹਾਜ਼ਰ ਹਾਂ ਜੀ।
ਠੀਕ ਹੈ, ਤੁਸੀਂ ਹਾਜ਼ਰ ਹੋ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਨਾਇਬ ਤਹਿਸੀਲਦਾਰ ਜਿਹੜੇ ਪਹੁੰਚੇ ਹੋਏ ਨੇ, ਤਾਂ ਜਿਹੜੇ ਲੋਕਾਂ ਦੇ ਕੰਮ ਵੀ ਕਰ ਰਹੇ ਨੇ, ਤਾਂ ਡਿਊਟੀ ਤੇ ਜਿਹੜਾ ਮੌਜੂਦ ਨੇ ਨਾਇਬ ਤਹਿਸੀਲਦਾਰ। ਤਾਂ ਬਹੁਤ ਤਹਿਸੀਲਦਾਰਾਂ ਤਹਿਸੀਲਾਂ ਦੇ ਵਿੱਚ ਜਿੱਥੇ ਤਹਿਸੀਲਦਾਰ ਨਹੀਂ ਪਹੁੰਚੇ ਤਾਂ ਉੱਥੇ ਸੀਐਮ ਪੰਜਾਬ ਨੇ ਐਕਸ਼ਨ ਵੀ ਲਿਆ, ਤਾਂ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਕਿ ਜਿਹੜੀਆਂ ਤਹਿਸੀਲਾਂ ਦੇ ਵਿੱਚ ਤਹਿਸੀਲਦਾਰ ਨਹੀਂ ਆਏ ਤਾਂ ਪੀਸੀਐਸ ਅਧਿਕਾਰੀਆਂ ਨੂੰ ਜਿਹੜੀ ਪਾਵਰ ਦਿੱਤੀ ਗਈ ਹੈ। ਪਰ ਭਵਾਨੀਗੜ੍ਹ ਤਹਿਸੀਲ ਦੇ ਵਿੱਚ ਜਦੋਂ ਨਾਇਬ ਤਹਿਸੀਲਦਾਰ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਵੀ ਕਿਹਾ ਕਿ ਤਹਿਸੀਲ ਦੇ ਵਿੱਚ ਮੈਂ ਸਵੇਰ ਤੋਂ ਆਇਆ ਤਾਂ ਜਿਹੜਾ ਕੰਮ ਹੈ ਤਾਂ ਉਹ ਕਰਵਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤਾਂ ਜਿਹੜੀਆਂ ਭਵਾਨੀਗੜ੍ਹ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਾਂ ਸਵੇਰ ਤੋਂ ਹੀ ਤਹਿਸੀਲ ਦੇ ਵਿੱਚ ਜਿਹੜਾ ਕੰਮ ਹੈ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤਾਂ ਸੀਐਮ ਪੰਜਾਬ ਦੇ ਆਦੇਸ਼ਾਂ ਦੀ ਜਿਹੜੀ ਪਾਲਣਾ ਵੀ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ ਕੀਤੀ ਜਾ ਰਹੀ ਹੈ। ਮਾਲਵਾ ਟੀਵੀ ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।